ਪੰਜਾਬ ਸਰਕਾਰ ਵੱਲੋਂ ਆਪ ਜੀ ਨੂੰ ਨੌਕਰੀ ਮਿਲਣ ਤੇ ਸ਼ੁਭ ਕਾਮਨਾਵਾਂ। ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਸਕੂਲ ਸਿੱਖਿਆ ਵਿਭਾਗ ਪੰਜਾਬ। ਪਰ ਅੱਜ ਇਹਨਾਂ ਨੂੰ ਮਜਬੂਰਨ ਕਿਉਂ ਡੀਪੀਆਈ ਦੇ ਦਫ਼ਤਰ ਆ ਕੇ ਧਰਨਾ ਮੁਜ਼ਾਹਰਾ ਕਰਨਾ ਪੈ ਰਿਹਾ?
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਤੁਹਾਡੇ ਹੱਥਾਂ ਵਿੱਚ ਤਾਂ ਆ ਗਿਆ, ਪਰ ਸਕੂਲ ਪੜ੍ਹਾਉਣ ਲਈ ਕਿਉਂ ਨਹੀਂ ਤੁਹਾਡਾ ਰਸਤਾ ਖੁੱਲ ਰਿਹਾ?
ਸਾਡੇ ਨਾਲ ਇੰਨੀ ਮਾੜੀ ਕੀਤੀ ਹੈ। ਪਹਿਲਾਂ ਇੰਨਾ ਪੰਜਾਬ ਲੈਵਲ ਦੇ ਉੱਤੇ ਪ੍ਰੋਗਰਾਮ ਰੱਖ ਕੇ ਪੂਰਾ ਇੰਨਾ ਫੰਕਸ਼ਨ ਨੂੰ ਹਾਈਲਾਈਟ ਕੀਤਾ ਗਿਆ ਸਿੱਖਿਆ ਕ੍ਰਾਂਤੀ ਦੇ ਨਾਂ ਤੇ। ਅਸੀਂ ਕਹਿੰਦੇ ਹਾਂ ਅਸਲ ਸਿੱਖਿਆ ਕ੍ਰਾਂਤੀ ਇਹ ਹੈ ਜੋ ਅਸੀਂ ਤੁਹਾਡੇ ਸਾਹਮਣੇ ਖੜੇ ਹਾਂ, ਅਸੀਂ ਰੁਲ ਰਹੇ ਹਾਂ ਅੱਜ।
ਘਰ ਦੇ ਵੀ ਉਸ ਦਿਨ ਖੁਸ਼ ਹੋਣਗੇ, ਲੱਡੂ ਵੀ ਵੰਡ ਚੁੱਕੇ ਹੋਣਗੇ ਹੁਣ ਤੱਕ ਕਿ ਨੌਕਰੀ ਮਿਲ ਗਈ ਹੈ।
ਸਰ, ਹੁਣ ਲੋਕੀ ਮੇਰੇ ਮੂੰਹ ਵੱਲ ਵੇਖਦੇ ਆ ਜਦੋਂ ਵਧਾਈ ਦੇਣ ਆਉਂਦੇ ਸਰ, ਬਸ ਰੋਂਦੇ ਹੀ ਨਹੀਂ ਅਸੀਂ, ਬਾਕੀ ਸਾਰਾ ਕੁਝ ਹੋ ਜਾਂਦਾ।
ਤਾਂ ਅਸੀਂ CM Bhagwant Mann ਸਾਹਿਬ ਦੇ ਪਿੰਡ ਜਾਵਾਂਗੇ, ਸਾਰੇ ਕੈਂਡੀਡੇਟ ਇਹੀ ਜੁਆਇਨਿੰਗ ਲੈਟਰ ਅਸੀਂ ਉਹਨਾਂ ਦੀ ਕੋਠੀ ਦੇ ਅੱਗੇ ਰੱਖ ਕੇ ਆਵਾਂਗੇ, ਕਿਉਂਕਿ ਅਸੀਂ ਇਹ ਕਾਗਜ਼ ਦੇ ਟੁਕੜੇ ਕੀ ਕਰਨੇ ਨੇ ਜੇ ਸਾਨੂੰ ਸਕੂਲਾਂ ਦੇ ਵਿੱਚ ਨਹੀਂ ਭੇਜਣਾ ਤਾਂ। ਕਿਉਂਕਿ ਮਸ਼ਹੂਰੀ ਤਾਂ ਇਹ ਕਰ ਦਿੰਦੇ ਨੇ, ਲੋਕਾਂ ਅੱਗੇ ਵਾਹ ਵਾਹ ਹੋ ਜਾਂਦੀ ਹੈ ਕਿ ਚਲੋ ਇੰਨੇ ਟੀਚਰ ਅੱਜ ਭਰਤੀ ਕਰਤੇ, ਕੱਲ੍ਹ 2000 ਕੱਲ੍ਹ ਕਰਕੇ ਹਟੇ ਨੇ, 5000 ਅੱਜ ਕਰਤਾ, ਅੰਕੜਾ 55,000 ਤੋਂ ਪਾਰ ਹੋ ਗਿਆ, 60,000 ਤੋਂ ਪਾਰ ਹੋ ਗਿਆ, ਪਰ ਅਸਲੀਅਤ ਲੋਕਾਂ ਨੂੰ ਕੁਝ ਨਹੀਂ ਪਤਾ ਲੱਗ।
ਪੰਜਾਬ ਸਰਕਾਰ ਵੱਲੋਂ ਆਪ ਜੀ ਨੂੰ ਨੌਕਰੀ ਮਿਲਣ ਤੇ ਸ਼ੁਭ ਕਾਮਨਾਵਾਂ। ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਸਕੂਲ ਸਿੱਖਿਆ ਵਿਭਾਗ ਪੰਜਾਬ। ਇਹ ਸ਼ੁਭ ਕਾਮਨਾਵਾਂ ਤਾਂ ਸਰਕਾਰ ਨੇ ਇਹਨਾਂ ਵਿਦਿਆਰਥੀਆਂ ਨੂੰ, ਇਹਨਾਂ ਕੈਂਡੀਡੇਟਸ ਨੂੰ ਦੇ ਦਿੱਤੀਆਂ, ਪਰ ਇਹ ਅਧਿਆਪਕ ਬਣਨਾ ਇਹਨਾਂ ਨੇ, ਅੱਗੇ ਜਾ ਕੇ ਹੋਰ ਬੱਚਿਆਂ ਦਾ ਭਵਿੱਖ ਰੁਸ਼ਨਾਉਣਾ ਹੈ। ਪਰ ਅੱਜ ਇਹਨਾਂ ਨੂੰ ਮਜਬੂਰਨ ਕਿਉਂ ਡੀਪੀਆਈ ਦੇ ਦਫ਼ਤਰ ਆ ਕੇ ਧਰਨਾ ਮੁਜ਼ਾਹਰਾ ਕਰਨਾ ਪੈ ਰਿਹਾ? 2500 ਤੋਂ ਕਰੀਬ ਜਿਹੜੇ ਕੈਂਡੀਡੇਟ ਸੀ, ਜਿਨ੍ਹਾਂ ਵਿੱਚੋਂ ਕੁਝ ਕੁ ਦੀ ਜੁਆਇਨਿੰਗ ਹੋਈ, ਬਾਕੀ ਸਿਰਫ ਆਪਣੇ ਲੈਟਰ ਲੈ ਕੇ ਹੱਥਾਂ 'ਚ ਘੁੰਮ ਰਹੇ ਆ, ਸੁਣੀ ਨਹੀਂ ਜਾ ਰਹੀ। ਜਿਹੜੇ ਕੈਂਡੀਡੇਟ ਨੇ, ਇਹਨਾਂ ਦੀ ਸਮੱਸਿਆ ਕੀ ਹੈ ਤੇ ਹੁਣ ਜਿਹੜੀ ਇਹਨਾਂ ਦੀ ਤਾਜ਼ਾ ਮੀਟਿੰਗ ਹੋਈ ਹੈ ਸਰਕਾਰ ਦੇ ਨੁਮਾਇੰਦਿਆਂ ਨਾਲ, ਉਹਨਾਂ ਨੇ ਭਰੋਸਾ ਕੀ ਦਿੱਤਾ ਹੈ ਕਿ ਇਹਨਾਂ ਦੇ ਜੁਆਇਨਿੰਗ ਲੈਟਰ ਆ ਜਿਹੜੇ ਹੱਥਾਂ ਦੇ ਵਿੱਚ ਹੀ ਰਹਿ ਜਾਣਗੇ ਜਾਂ ਫਿਰ ਸਕੂਲਾਂ ਦੇ ਵਿੱਚ ਪੜ੍ਹਾਉਣ ਦੇ ਲਈ ਵੀ ਇਹਨਾਂ ਨੂੰ ਜਾਣ ਦਾ ਮੌਕਾ ਮਿਲੇਗਾ? ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਬਾਈ ਜੀ ਦੱਸੋ ਕਿ ਕਦੋਂ ਤੁਸੀਂ ਸਿਲੈਕਟ ਹੁੰਦੇ ਹੋ, ਕਿਹੜੀ ਭਰਤੀ ਦੇ ਵਿੱਚ ਹੋਏ ਹੋ ਤੇ ਇਹ ਲੈਟਰ ਤੁਹਾਡੇ ਹੱਥਾਂ ਵਿੱਚ ਤਾਂ ਆ ਗਿਆ, ਪਰ ਸਕੂਲ ਪੜ੍ਹਾਉਣ ਲਈ ਕਿਉਂ ਨਹੀਂ ਤੁਹਾਡਾ ਰਸਤਾ ਖੁੱਲ ਰਿਹਾ?
ਸਰ, ਇਹ ਭਰਤੀ ਹੈ ਜਿਹੜੀ 2022 ਵੇਲੇ ਦੀ ਭਰਤੀ ਹੈ ਜੀ, ਤੇ ਇਹਨੇ ਭਰਤੀ ਨੂੰ ਪਹਿਲਾਂ ਹੀ 3 ਸਾਲ ਹੋ ਚੁੱਕੇ ਜੀ। 3 ਸਾਲ ਬਾਅਦ ਫਾਈਨਲੀ 1 ਅਪ੍ਰੈਲ ਨੂੰ ਜੀ CM Bhagwant Mann ਜੀ ਵੱਲੋਂ ਸਾਨੂੰ ਟੈਗੋਰ ਥੀਏਟਰ ਦੇ ਵਿੱਚ 2600 ਜਣਿਆਂ ਨੂੰ ਜੁਆਇਨਿੰਗ ਲੈਟਰ ਦਿੱਤਾ ਜਾਂਦਾ ਜੀ। 2 ਦਿਨਾਂ ਬਾਅਦ ਹੀ ਅਸੀਂ ਮੈਡੀਕਲ ਕਰਵਾਉਣ ਜਾਂਦੇ ਹਾਂ ਜੀ, ਮੈਡੀਕਲ ਸਾਡਾ ਹੋ ਜਾਂਦਾ। ਕਿਸੇ ਕੋਰਟ ਦੇ ਆਰਡਰ ਦੇ ਵਜ੍ਹਾ ਦੇ ਕਰਕੇ ਅਚਨਚੇਤ ਇੱਕ ਕਹਿ ਦਿੱਤਾ ਜਾਂਦਾ ਇਹਨਾਂ ਵੱਲੋਂ ਕਿ ਸਾਡੀ ਭਰਤੀ ਉੱਤੇ ਸਟੇ ਹੈ। ਹਾਲਾਂਕਿ ਸਾਡਾ ਮੈਡੀਕਲ ਹੋ ਜਾਂਦਾ, ਕੋਰਟ ਦੇ ਤੁਸੀਂ ਆਰਡਰ ਵੇਖੋਗੇ, ਉਹਦੇ ਵਿੱਚ ਕੋਈ ਵੀ ਲਿਖਤੀ ਜਿਹੜੀ ਸਟੇ ਹੈ ਨਹੀਂਗੀ, ਪਰ ਇਹਨਾਂ ਵੱਲੋਂ ਕੀ ਹੈ, ਵਰਬਲੀ ਕਹਿ ਦਿੱਤਾ ਜਾਂਦਾ ਹੈ ਕਿ ਜੁਆਇਨਿੰਗ ਨੂੰ ਰੋਕ ਦਿੱਤਾ ਜਾਵੇ। ਅਸੀਂ ਅੱਜ ਡੀਪੀਆਈ ਆਫਿਸ ਵਿੱਚ ਆਏ ਹਾਂ, ਇੱਥੇ ਇਹਨਾਂ ਨਾਲ ਮੀਟਿੰਗ ਕੀਤੀ ਗਈ ਹੈ। ਮੀਟਿੰਗ ਦੇ ਵਿੱਚ ਇਹਨਾਂ ਨੂੰ ਪੁੱਛਿਆ ਗਿਆ, ਸਰ ਸਾਨੂੰ ਦਿਖਾਓ ਕਿੱਥੇ ਸਾਡੀ ਲਿਖਤੀ ਸਟੇ ਹੈਗੀ ਹੈ। ਬਟ ਇਹ ਕਹਿੰਦੇ ਨੇ ਸਰ ਅਸੀਂ ਕੋਈ ਹੱਲ ਨਹੀਂ ਕਰ ਸਕਦੇ ਤੁਹਾਡਾ, ਸਾਡੇ ਹੱਥ ਹੁਣ ਕੁਛ ਨਹੀਂ ਹੈਗਾ, ਕੋਰਟ ਦੇ ਆਰਡਰ ਨੇ, ਅਸੀਂ ਲਿਸਟਾਂ ਰੀਕਾਸਟ ਕਰਨੀ ਆ, ਪਤਾ ਨਹੀਂ ਸਾਨੂੰ ਕੀ ਕੁਛ ਲਾਰੇ ਲਾਏ ਜਾ ਰਹੇ ਨੇ।
ਅਸੀਂ ਕਹਿੰਦੇ ਸਾਨੂੰ ਕੋਈ ਰਿਟਰਨ ਦੇ ਦਿਓ ਜੀ, ਸਾਡੀ ਸਟੇ ਹੈ, ਭਰਤੀ ਹੁਣ ਜੁਆਇਨ ਨਹੀਂ ਕਰ ਸਕਦੇ ਤੁਸੀਂ। ਪਰ ਇਹ ਕਹਿੰਦੇ ਅਸੀਂ ਰਿਟਰਨ ਵੀ ਨਹੀਂ ਦੇ ਸਕਦੇ। ਜੇ ਅਸੀਂ ਮੈਡੀਕਲ ਲੈ ਕੇ, ਸਾਡਾ ਆਫਰ ਲੈਟਰ ਲੈ ਕੇ ਅਸੀਂ BPO ਸਾਹਿਬ ਕੋਲ ਜਾਂਦੇ ਹਾਂ, DO ਸਾਹਿਬ ਕੋਲ ਜਾਂਦੇ ਹਾਂ, ਉਹ ਕਹਿੰਦੇ ਨੇ ਕਿ ਸਰ ਸਾਡੇ ਕੋਲ ਰਿਟਰਨ ਲੈ ਕੇ ਆਓ ਕੋਈ ਕਿ ਅਸੀਂ ਤੁਹਾਡੀ ਜੁਆਇਨਿੰਗ ਕਰਾਂ। ਅਸੀਂ ਇਹ ਪੁੱਛਦੇ ਹਾਂ ਸਰ ਵੀ ਅਸੀਂ ਜਾਈਏ ਕਿੱਥੇ? ਸਾਡੀ ਇਹ ਨਹੀਂ ਸੁਣ ਰਹੇ, ਸਾਡੀ ਉਹ ਨਹੀਂ ਸੁਣ ਰਹੇ। ਅਸੀਂ 250 ਕਿਲੋਮੀਟਰ ਹੁਸ਼ਿਆਰਪੁਰ ਜਾਂਦੇ ਹਾਂ ਜੀ, ਉੱਥੇ ਅਸੀਂ ਜਾ ਕੇ ਸਾਨੂੰ ਉੱਥੇ ਕੋਈ ਜਵਾਬ ਨਹੀਂ ਮਿਲਦਾ। ਇੱਥੇ ਵੀ ਸਾਨੂੰ 250 ਪੈਂਦਾ, ਅਸੀਂ ਇੱਥੋਂ ਆਉਂਦੇ ਹਾਂ, ਇੱਥੇ ਵੀ ਸਾਨੂੰ ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਅਸੀਂ ਇਹ ਪੁੱਛਦੇ ਹਾਂ ਅਸੀਂ ਜਾਈਏ ਕਿੱਥੇ ਹੁਣ? ਸਾਡੇ ਨਾਲ ਇੰਨੀ ਮਾੜੀ ਕੀਤੀ ਹੈ। ਪਹਿਲਾਂ ਇੰਨਾ ਪੰਜਾਬ ਲੈਵਲ ਦੇ ਉੱਤੇ ਪ੍ਰੋਗਰਾਮ ਰੱਖ ਕੇ ਪੂਰਾ ਇੰਨਾ ਫੰਕਸ਼ਨ ਨੂੰ ਹਾਈਲਾਈਟ ਕੀਤਾ ਗਿਆ ਸਿੱਖਿਆ ਕ੍ਰਾਂਤੀ ਦੇ ਨਾਂ ਤੇ। ਅਸੀਂ ਕਹਿੰਦੇ ਹਾਂ ਅਸਲ ਸਿੱਖਿਆ ਕ੍ਰਾਂਤੀ ਇਹ ਹੈ ਜੋ ਅਸੀਂ ਤੁਹਾਡੇ ਸਾਹਮਣੇ ਖੜੇ ਹਾਂ, ਅਸੀਂ ਰੁਲ ਰਹੇ ਹਾਂ ਅੱਜ। ਸਾਡਾ ਇੰਨਾ ਬੁਰਾ ਹਾਲ ਕੀਤਾ ਹੋਇਆ ਇਹਨਾਂ ਨੇ। ਅਸੀਂ ਕਹਿੰਦੇ ਹਾਂ ਸਾਡਾ ਹੱਲ ਕਰੋ, ਜਲਦੀ ਤੋਂ ਜਲਦੀ ਹੱਲ ਕਰੋ, ਸਾਨੂੰ ਸਕੂਲਾਂ 'ਚ ਭੇਜੋ।
ਤਾਂ ਇਹ ਕੈਂਡੀਡੇਟ ਰੋਸ ਵਿੱਚ ਕਿਉਂ ਨੇ? ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਸਾਨੂੰ ਉਸ ਦਿਨ ਤਾਂ ਜੁਆਇਨਿੰਗ ਲੈਟਰ ਦਿੱਤੇ ਗਏ, ਵੱਡੇ ਸਮਾਗਮ ਵੀ ਰੱਖੇ ਗਏ, ਪਰ ਸਾਨੂੰ ਸਕੂਲਾਂ ਦਾ ਜਾਣ ਦਾ ਰਸਤਾ ਜਿਹੜਾ ਬੰਦ ਸਾਡੇ ਲਈ ਕੀਤਾ ਹੋਇਆ, ਅੜਿੱਕਾ ਕਿੱਥੇ ਹੈ? ਇੱਕ ਤਾਂ ਤੁਹਾਡੇ ਨਾਮ ਦੇ ਉੱਤੇ ਜਿਹੜੀਆਂ ਸ਼ੁਭ ਕਾਮਨਾਵਾਂ ਦੇ ਦਿੱਤੀਆਂ ਗਈਆਂ, ਘਰ ਦੇ ਵੀ ਉਸ ਦਿਨ ਖੁਸ਼ ਹੋਣਗੇ, ਲੱਡੂ ਵੀ ਵੰਡ ਚੁੱਕੇ ਹੋਣਗੇ ਹੁਣ ਤੱਕ ਕਿ ਨੌਕਰੀ ਮਿਲ ਗਈ ਹੈ, ਪਰ ਉਹ ਲੱਡੂਆਂ ਦਾ ਸਵਾਦ ਕਿਉਂ ਨਹੀਂ ਮਿੱਠਾ ਲੱਗ ਰਿਹਾ ਤੁਹਾਨੂੰ?
ਸਰ, ਜਿਸ ਦਿਨ ਘਰੇ ਗਏ ਸਰ, ਬਹੁਤ ਵਧੀਆ ਸਰ ਸਾਡਾ ਸਵਾਗਤ ਹੋਇਆ, ਬਹੁਤ ਵਧੀਆ ਸਰ, ਪਟਾਕੇ ਵਗੈਰਾ ਚਲਾਏ, ਆਂਢੀਆਂ ਗੁਆਂਢੀਆਂ ਲੱਡੂ ਵੰਡੇ। ਸਰ, ਸਾਨੂੰ ਐ ਲੱਗਾ ਵੀ ਬਸ ਹੁਣ ਤਾਂ ਜੁਆਇਨ ਹੀ ਕਰਨਾ ਹੈ, ਪੂਰੀ ਖੁਸ਼ ਸੀ ਸਰ। ਉਸ ਤੋਂ ਬਾਅਦ ਜਦੋਂ ਅਸੀਂ ਮੈਡੀਕਲ ਕਰਾਉਣ ਗਏ ਸਰ, 3 ਦਿਨ ਸਾਡੇ ਮੈਡੀਕਲ ਤੇ ਲੱਗ ਗਏ। ਜਦੋਂ ਚੌਥੇ ਦਿਨ ਅਸੀਂ ਮੈਡੀਕਲ ਕਰਾ ਕੇ BPO ਜਾਣਾ ਸੀ, ਉਹ ਕਹਿੰਦੇ ਵੀ ਅਸੀਂ ਜੁਆਇਨ ਨਹੀਂ ਕਰਾ ਸਕਦੇ, ਤੁਹਾਡੀ ਭਰਤੀ ਸਟੇ ਹੋ ਗਈ। ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿਵੇਂ ਵੀ ਸਟੇ, ਵੀ ਅਸੀਂ ਆਰਡਰ ਪੜ੍ਹਿਆ, ਵੀ ਆਰਡਰ ਲਿਖਿਆ ਵੀ ਓਪਨ ਨੂੰ ਕਰਾ ਸਕਦੇ ਹੋ, ਵੀ ਅਸੀਂ ਓਪਨ ਚ ਆਏ ਹੋਏ ਕੈਂਡੀਡੇਟ ਆ, ਵੀ ਸਾਨੂੰ ਕਰਵਾਓ। ਕਹਿੰਦੇ ਨਾ ਵੀ ਅਸੀਂ ਨਹੀਂ ਕਰਵਾ ਸਕਦੇ। ਫਿਰ ਅਸੀਂ ਅੱਜ DPI ma'am ਕੋਲ ਆਏ ਆ। DPI ma'am ਕਹਿੰਦੇ ਵੀ ਨਾ, ਇੱਥੇ ਸਟੇ ਹੀ ਹੈ, ਵੀ ਇੱਥੇ ਮੈਂ ਵੀ ਨਹੀਂ ਕੁਝ ਕਰ ਸਕਦੀ, ਤੁਸੀਂ ਕੋਰਟ ਵੱਲ ਹੁਣ ਜਾਓ।
ਐਡੀ ਵੱਡੀ ਫੋਟੋ ਲਈ ਫਿਰਦੇ ਹੋ ਮੁੱਖ ਮੰਤਰੀ ਦੀ, ਇਹ ਨਹੀਂ ਜਾ ਕੇ ਦਿਖਾਇਆ ਕਿ ਆਹ ਦੇਖੋ ਸਾਨੂੰ ਭਰੋਸਾ ਮਿਲਿਆ?
ਸਰ, ਹੁਣ ਸਾਨੂੰ ਤਾਂ ਖੁਦ ਇਹਨੂੰ ਵੇਖ ਕੇ ਰੋਣ ਆਉਂਦਾ, ਕੀ ਕਰੀਏ ਸਰ। ਸਰ, ਤੁਸੀਂ ਮੰਨਣਾ ਨਹੀਂ ਸਰ, ਮੈਂ ਸਾਡੇ ਪਿੰਡ ਚੋਂ ਪਹਿਲੀ ਐਸੀ ਕੁੜੀ ਹਾਂ ਜਿਹੜੀ ਪੜ੍ਹੀ ਹਾਂ ਤੇ ਜੋਬ ਲੈਣ ਦੇ ਯੋਗ ਹੋਈ ਸੀ ਸਰ। ਹੁਣ ਲੋਕੀ ਮੇਰੇ ਮੂੰਹ ਵੱਲ ਵੇਖਦੇ ਆ, ਜਦੋਂ ਵਧਾਈ ਦੇਣ ਆਉਂਦੇ ਸਰ, ਬਸ ਰੋਂਦੇ ਹੀ ਨਹੀਂ ਅਸੀਂ, ਬਾਕੀ ਸਾਰਾ ਕੁਝ ਹੋ ਜਾਂਦਾ।
ਤੁਸੀਂ ਕਿਹੜੇ ਪਿੰਡ ਤੋਂ ਆਉਂਦੇ ਹੋ?
ਸਰ, ਮੈਂ ਮਲੋਟ ਤੋਂ ਆ ਸਰ, ਮੇਰਾ ਪਿੰਡ ਡੱਬ ਵਾਲੀ ਢਾਬ ਹੈ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਚੋਂ ਆ। ਹਾਂਜੀ ਸਰ।
ਤੁਸੀਂ ਪਿੰਡ ਦੇ ਵਿੱਚ ਸਾਰੇ ਪਿੰਡ ਨੇ ਖੁਸ਼ੀ ਮਨਾਈ ਕਿ ਸਾਡੀ ਚਲੋ ਪਹਿਲੀ ਧੀ ਧਿਆਣੀ ਹੈ, ਨੌਕਰੀ ਲੱਗੂਗੀ, ਨਾਮ ਰੌਸ਼ਨ ਹੋਊਗਾ, ਔਰ ਸਾਰੀਆਂ ਉਮੀਦਾਂ ਤੇ ਫਿਲਹਾਲ ਪਾਣੀ ਫਿਰਿਆ ਹੋਇਆ।
ਹਾਂਜੀ ਸਰ, ਐਵੇਂ ਹੀ ਹੈ ਸਰ। ਹੁਣ 15 ਦਿਨਾਂ ਦੇ ਵਿੱਚ ਵਿੱਚ ਜੁਆਇਨ ਕਰਨਾ ਸੀ ਸਰ, ਹੁਣ ਇੰਨੀਆਂ ਹੋਲੀਡੇਜ਼ ਆ ਗਈਆਂ ਸਰ, 15 ਦਿਨ ਤਾਂ ਤੁਸੀਂ ਗਏ ਸਮਝੋ ਸਰ। ਹੁਣ ਪਤਾ ਨਹੀਂ ਵੀ ਕਦੋਂ ਕਰਨਗੇ ਵੀ ਕਿ ਨਹੀਂ ਕਰਨਗੇ ਸਰ। ਪਹਿਲਾਂ ਹੀ ਸਾਡੀ 2 ਸਾਲ ਹੋ ਗਏ ਭਰਤੀ ਕੋਰਟ 'ਚ ਸੀ ਸਰ। ਹੁਣ ਥੋੜੀ ਜਿਹੀ ਵੀ ਐਵੇਂ ਸੀਗਾ, 1 ਤਰੀਕ ਨੂੰ ਜਦੋਂ ਸਾਨੂੰ ਆਫਰ ਲੈਟਰ ਮਿਲੂ ਕਿ ਫਿਲਹਾਲ ਚਲੋ ਹੁਣ ਸਕੂਲੇ ਪਹੁੰਚਾਂਗੇ ਸਰ। 2 ਸਾਲਾਂ ਦੀ ਵੇਟ ਤੋਂ ਬਾਅਦ ਫਿਰ ਹੁਣ ਸਰ ਭਰਤੀ ਫਿਰ ਕੋਰਟ 'ਚ ਗਈ ਸਰ।
ਸਾਰੀ ਕੈਂਡੀਡੇਟ ਆਪਣੀ ਆਪਣੀ ਗੱਲ ਰੱਖ ਰਹੇ ਨੇ। ਇਹਨਾਂ ਦਾ ਇੱਕੋ ਹੀ ਗੱਲ ਹੈ ਕਿ ਜਿਹੜੇ ਜੁਆਇਨਿੰਗ ਲੈਟਰ ਦੇਖ ਕੇ ਪਹਿਲਾਂ ਖੁਸ਼ੀ ਹੁੰਦੀ ਹੈ, ਫਿਰ ਸਾਰੀਆਂ ਖੁਸ਼ੀਆਂ ਧਰੀਆਂ ਧਰਾਈਆਂ ਕਿਉਂ ਰਹਿ ਜਾਂਦੀਆਂ। ਹੋਰ ਵੀ ਕੈਂਡੀਡੇਟ ਹੈ ਜਿਨ੍ਹਾਂ ਨਾਲ ਅਸੀਂ ਗੱਲ ਕਰਾਂਗੇ। ਮੈਡਮ, ਤੁਸੀਂ ਇਹ ਦੱਸੋ ਕਿ ਤੁਸੀਂ ਵੀ ਇਸ ਭਰਤੀ ਦਾ ਹਿੱਸਾ ਹੋ? ਜੇ ਹੈਗੇ ਹੋ ਹਿੱਸਾ, ਤੇ ਤੁਹਾਨੂੰ ਇਹਨਾਂ ਜਿਹੜੇ ਕੈਂਡੀਡੇਟ ਨੇ ਉਹਨਾਂ ਵਰਗੀ ਸਮੱਸਿਆ ਜਾਂ ਤੁਹਾਡੀ ਸਮੱਸਿਆ ਹੋਰ ਹੈ?
सर, समस्या हम सभी की सेम है। हमें 1 तारीख को अपॉइंटमेंट लेटर दिए गए और बहुत ज़्यादा सर, बहुत बड़े लेवल पे एडवर्टाइजमेंट की गई कि हमने इतने टीचर रिक्रूट कर दिए।
पर जैसे ही कैंडिडेट अपना मेडिकल करवा के स्कूल पहुंचते हैं, DO office पहुंचते हैं, तो वहाँ पे कैंडिडेट को ज्वाइनिंग ये कहते हुए नहीं दी जाती कि आपकी रिक्रूटमेंट पे स्टे लग चुकी है। जबकि अगर आप ऑफिशियल जो हाई कोर्ट के ऑर्डर है, अगर आप वो देखते हो सर, वहाँ पे सिर्फ एक लाइन मेंशन है और वो भी डिपार्टमेंट के जो रजिस्ट्रार सर है, उन्होंने सबमिट की है स्टेटमेंट कि till the counselling of the general category is not completed, we will not allow to reserve category to join on this post। तो सिर्फ रिजर्व कैटेगरी के लिए एक टाइम के लिए डिपार्टमेंट ने कहा था कि हम उन्हें ज्वाइन नहीं करने देंगे, बट यहाँ पे कंडीशन ये लगा दी उन लोगों ने कि इन्होंने खुद से ही उस ऑर्डर को अपने अकॉर्डिंग मॉडिफाई कर लिया। स्टे नाम से कोई भी वर्ड मेंशन नहीं है, इन्होंने खुद से स्टे लगा दी कि हम हाई कोर्ट ने स्टे लगाई, जबकि ऑफिशियल ऑर्डर में कोई भी स्टे नहीं है। And the second thing sir, general category पे कोई स्टे नहीं होने के बावजूद, कोई रोक न होने के बावजूद जनरल कैटेगरी के कैंडिडेट को भी ज्वाइन नहीं करवा रहे। और दूसरी सर एक दिक्कत यहाँ पे ये भी है कि जिन कैंडिडेट के नंबर 80, 90, 50, 60 ये नंबर है, वो ज्वाइन कर चुके हैं। और सर जिन कैंडिडेट के नंबर 140, 150, इवन सर मैं खुद टॉप 100 में हूँ और मेरी ज्वाइनिंग नहीं हो पाई। क्यों नहीं हो पाई? क्योंकि न तो इन्होंने सर ऑफिशियल ऑर्डर जारी किए हाई कोर्ट की, या तो सर हो सकता है कि इन्हें ऑर्डर समझ ही नहीं आ रहे, एक तो ये रीज़न हो सकता है। दूसरा सर इन्होंने अभी तक कोई भी ऑफिशियल नोटिफिकेशन नहीं निकाला, सिर्फ हाई कोर्ट के ऑर्डर आए हैं जिसमें सिर्फ रिजर्व कैटेगरी के लिए बोला गया कि हम उन्हें एक बार ज्वाइनिंग नहीं देंगे। जनरल कैटेगरी के लिए कोई रोक नहीं थी, उन्हें रोक दिया गया। अब हमने इनको बोला कि एट लीस्ट आप एक नोटिस निकाल दीजिए, क्योंकि हमारी 15 तारीख लास्ट है ज्वाइनिंग की, उसके बाद हम कहाँ जाएंगे, क्योंकि आपने नोटिस निकाला नहीं है, DO office हमें ज्वाइन करने नहीं दे रहा। तो इनका ये जवाब आता है कि आप सभी अपने DO office में जाके नोटिस दे दीजिए कि हम एक्सटेंशन लेना चाह रहे हैं, जबकि सर हम तो ज्वाइन करना चाह रहे हैं, हमें एक्सटेंशन नहीं चाहिए, we want joining. उसके बावजूद भी इन लोगों ने सर न तो अभी तक नोटिस निकाला है और न ही आगे की प्रोसेस के बारे में बताया है, जबकि कोई भी किसी भी तरह का स्टे नहीं है। इन लोगों ने सिर्फ अपने अकॉर्डिंग जो हाई कोर्ट के ऑर्डर थे उन्हें मॉडिफाई किया है, कम मार्क्स के कैंडिडेट ज्वाइन कर चुके हैं। इवन सर यहाँ तक कि बहुत बड़ी धांधली चल रही है कि जिन कैंडिडेट का मेडिकल नहीं हुआ, हम सब पे कंडीशन लगाई गई कि आप मेडिकल करवा के आइए, after that you will get joining। But बहुत सारे सर कैंडिडेट ऐसे हैं जिनका मेडिकल भी नहीं हुआ था, उन्हें बैक डेट में ज्वाइन करवा लिया गया। तो सर हमारी क्या गलती है? हमारी ये गलती है कि हमने डिपार्टमेंट के साथ बातचीत नहीं की, हमारे डिपार्टमेंट में अंदर कोई बातचीत नहीं थी, हमें पता नहीं था कि इस तरीके से स्टे लग जाएगी। तो यहाँ पे एक तरीके से pick and choose policy department use कर रहा है कि कुछ को ज्वाइन करवा लिया, कुछ रह गए हैं।
ਪਰ ਇੱਥੇ ਇੱਕ ਗੱਲ ਸਮਝ ਤੋਂ ਬਾਹਰ ਹੈ, ਜਿਹੜੀ ਸਰਕਾਰ ਇਹਨਾਂ ਜੁਆਇਨਿੰਗ ਲੈਟਰ ਨੂੰ ਜਾਰੀ ਕਰਨ ਤੋਂ ਬਾਅਦ ਵਾਹ ਵਾਹ ਖੱਟ ਰਹੀ ਸੀ, ਸਿੱਖਿਆ ਕ੍ਰਾਂਤੀ ਦੇ ਇਸ਼ਤਿਹਾਰ ਦਿੱਤੇ ਜਾ ਰਹੇ ਸੀ, ਇਸ ਨਾਲ ਸਰਕਾਰ ਦਾ ਫਾਇਦਾ ਕੀ ਹੋਣਾ ਹੈ, ਨੁਕਸਾਨ ਕੀ ਹੈ, ਇਹ ਸਾਰੀਆਂ ਗੱਲਾਂ ਸਮਝਣ ਦੀ ਕੋਸ਼ਿਸ਼ ਕਰਾਂਗੇ।
ਇੱਕ ਗੱਲ ਇੱਥੇ ਹੋਰ ਤੁਸੀਂ ਦੱਸ ਦਿਓ ਕਿ ਸਰਕਾਰ ਜਦੋਂ ਇਹ ਲੈਟਰ ਦਿੰਦੀ ਹੈ ਨਾ ਹੱਥ ਵਿੱਚ, ਤੇ ਬਹੁਤ ਸਾਰਾ ਪ੍ਰਚਾਰ ਕਰਦੀ ਹੈ, ਤੁਸੀਂ ਦੇਖਿਆ ਸੋਸ਼ਲ ਮੀਡੀਆ ਤੇ ਬੈਨਰਾਂ ਦੇ ਉੱਤੇ ਕਿ ਅਸੀਂ ਸਿੱਖਿਆ ਕ੍ਰਾਂਤੀ ਲਿਆਂਦੀ ਹੈ, ਇੰਨੇ ਹਜ਼ਾਰਾਂ ਨੂੰ ਨੌਕਰੀਆਂ ਦਿੱਤੀਆਂ, ਪਰ ਤੁਹਾਡੀ ਨੌਕਰੀ ਦੇਣ ਨਾਲ ਤਾਂ ਉਹਨਾਂ ਨੂੰ ਫਾਇਦਾ ਹੋਣਾ ਸਰਕਾਰ ਨੂੰ, ਫਿਰ ਕਿੱਥੇ ਬ੍ਰੇਕ ਕਿਉਂ ਲੱਗਦੀ? ਸਮਝ ਕੀ ਆਇਆ ਇਹਦੇ ਪਿੱਛੇ ਕਹਾਣੀ?
ਇਹ ਸਮਝ ਤੋਂ ਬਾਹਰ ਆ ਜੀ। ਜਿੱਦਣ ਹੀ ਸਾਨੂੰ 1 ਤਰੀਕ ਨੂੰ ਜੁਆਇਨਿੰਗ ਲੈਟਰ ਮਿਲਦੇ ਆ, ਉਸ ਤੋਂ ਬਾਅਦ ਅਸੀਂ ਮੈਡੀਕਲ ਤੁਰੰਤ ਕਰਾਉਣ ਜਾਂਦੇ ਆ ਜੀ। ਅੱਜ ਅਸੀਂ ਉਸ ਤੋਂ ਬਾਅਦ ਸਾਨੂੰ ਇਹ ਕਹਿ ਦਿੱਤਾ ਜਾਂਦਾ ਕਿ ਤੁਹਾਡੀ ਭਰਤੀ ਤੇ ਸਟੇ ਹੈ, ਲੇਕਿਨ ਇੱਕ ਇਸ ਭਰਤੀ ਦੇ ਆਰਡਰ, ਕੋਰਟ ਦੇ ਆਰਡਰ ਤੋਂ ਬਾਅਦ ਇੱਕ ਨੰਬਰ ਦਾ ਵੀ ਕੋਈ ਸਟੇ ਦਾ ਵਿੱਚ ਮੈਂਸ਼ਨ ਨਹੀਂ ਹੈ। ਹੁਣ ਅਸੀਂ ਸਰ DO office ਜਾਂਦੇ ਹਾਂ ਜਾਂ ਬੀਪੀ ਆਫਿਸ ਜਾਂਦੇ ਹਾਂ ਜੀ, ਆਪਦਾ ਸਾਰਾ ਫਾਈਲ ਰੈਡੀ ਕਰਕੇ, ਉਸ ਤੋਂ ਬਾਅਦ ਸਾਨੂੰ ਇਹ ਕਹਿ ਦਿੱਤਾ ਜਾਂਦਾ ਕਿ ਸਾਨੂੰ ਇੱਕ ਮੈਸੇਜ ਆਇਆ ਜੀ, ਉਸ ਕਰਕੇ ਕੋਈ ਤੁਹਾਡੀ ਭਰਤੀ ਤੇ ਸਟੇ ਆ, ਇਸ ਕਰਕੇ ਤੁਹਾਨੂੰ ਜੁਆਇਨ ਨਹੀਂ ਕਰਾ ਸਕਦੇ, ਤੁਸੀਂ ਹਾਈ ਅਥਾਰਟੀ ਨਾਲ ਗੱਲ ਕਰੋ। ਹੁਣ ਅਸੀਂ ਅੱਜ ਹਾਈ ਅਥਾਰਟੀ ਜੀ ਮੋਹਾਲੀ ਤੇ DPI ਆਏ ਸੀਗੇ, ਉੱਥੋਂ ਮੈਮ ਨਾਲ ਸਵਾਲ ਕਰਿਆ ਕਿ ਵੀ ਮੈਮ ਸਾਡੀ ਭਰਤੀ, ਉਹਨਾਂ ਨੇ ਜੀ ਕੋਰਟ ਦੇ ਆਰਡਰ ਦਿਖਾਤੇ। ਕੋਰਟ ਦੇ ਆਰਡਰ ਤੋਂ ਬਾਅਦ ਅਸੀਂ ਕਿਹਾ ਵੀ ਇੱਥੇ ਸਾਨੂੰ ਦੱਸ ਤਾਂ ਦਿਓ ਜੀ ਕਿੱਥੇ ਸਟੇ ਲੱਗਿਆ ਹੈ, ਤੇ ਉਸ ਤੋਂ ਸਾਨੂੰ ਕੋਈ ਸਪਸ਼ਟ ਜਵਾਬ ਨਹੀਂ ਮਿਲਿਆ ਜੀ।
ਇੱਥੋਂ ਵਾਲੇ ਦਫ਼ਤਰ ਦਾ ਤਾਂ ਮੰਨਿਆ ਕਿ ਉਹ ਆਪਣੀ ਕਾਨੂੰਨੀ ਨੁਕਤਿਆਂ ਨਾਲ ਤੁਹਾਨੂੰ ਅੱਗੇ ਪਿੱਛੇ ਕਰ ਰਹੇ ਨੇ, ਪਰ ਇੱਕ ਗੱਲ ਤੁਸੀਂ ਸਮਝਾਓ ਸਾਨੂੰ ਕਿ ਜਦੋਂ ਇਹਨਾਂ ਨੇ ਤੇ ਆਰਡਰ ਦਿਖਾ ਦਿੱਤਾ, ਪਰ ਮੁੱਖ ਮੰਤਰੀ ਤੇ ਸਿੱਖਿਆ ਮੰਤਰੀ ਜਿਹੜੇ ਤੁਹਾਨੂੰ ਕਹਿ ਰਹੇ ਆ ਕਿ ਆਓ ਤੁਹਾਡਾ ਸਵਾਗਤ ਹੈ, ਅੱਗੇ ਬੱਚਿਆਂ ਦਾ ਭਵਿੱਖ ਰੁਸ਼ਨਾਉਣਾ ਤੁਸੀਂ ਜਾ ਕੇ, ਫਿਰ ਉਹਨਾਂ ਨਾਲ ਨਹੀਂ ਤੁਸੀਂ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਨਹੀਂ ਸੁਣਦੇ, ਘੱਟੋ ਘੱਟ ਉਹਨਾਂ ਨੂੰ ਜਾ ਕੇ ਮਿਲ ਲਈਏ?
ਸਰ, ਉਹਨਾਂ ਵੱਲੋਂ ਫਿਲਹਾਲ ਤਾਂ ਕੋਈ ਵੀ ਰਿਸਪੌਂਸ ਨਹੀਂ ਮਿਲ ਰਿਹਾ, ਤੇ ਉਹ ਵੀ ਸਾਨੂੰ ਪਹਿਲਾਂ ਵੀ ਇਹ ਹੋਇਆ ਵੀ ਸਾਨੂੰ ਬਾਰ-ਬਾਰ ਉਹਨਾਂ ਦੇ ਪਿੰਡ ਜਾ ਕੇ ਗੰਭੀਰਪੁਰੀ ਧਰਨਾ ਲਾਉਣਾ ਪਿਆ, ਫਿਰ ਕਿਤੇ ਉਹਨਾਂ ਵੱਲੋਂ ਕੋਈ ਮੀਟਿੰਗ ਮਿਲਦੀ ਸੀ, ਪਰ ਮੀਟਿੰਗਾਂ ਦੇ ਵਿੱਚ ਵੀ ਪੁਖਤਾ ਕੋਈ ਹੱਲ ਨਹੀਂ ਨਿਕਲਦਾ। ਬਸ ਇਹ ਕਹਿ ਦਿੱਤਾ ਜਾਂਦਾ ਕਿ 14 ਦਿਨਾਂ 'ਚ, 15 ਦਿਨਾਂ 'ਚ ਤੁਹਾਡਾ ਕੰਮ ਹੋ ਜਾਊਗਾ, ਬਸ ਕੰਮ ਤੁਹਾਡਾ ਕਰ ਰਹੇ ਹਾਂ ਅਸੀਂ, ਉੱਚ ਅਧਿਕਾਰੀ ਲਾਤੇ ਤੁਹਾਡੇ ਤੇ, ਅਸੀਂ ਇਹ ਕਰਤਾ, ਬਟ ਉਹਦਾ ਰਿਜ਼ਲਟ ਕਦੋਂ ਦੇਖਣ ਨੂੰ ਮਿਲੂ ਉਹਦਾ ਕੋਈ ਗਰੰਟੀ ਨਹੀਂ, ਕੋਈ ਰਿਟਰਨ ਕੁਛ ਨਹੀਂ ਦਿੰਦੇ।
ਜੇ ਇਹਨਾਂ ਮੀਟਿੰਗਾਂ ਨਾਲ ਵੀ ਤਸੱਲੀ ਨਹੀਂ ਹੋ ਰਹੀ, ਅੱਜ ਵੀ ਤੁਸੀਂ ਇੱਥੇ ਖੜੇ ਹੋ ਗਰਮੀ ਦੇ ਵਿੱਚ DPI ਦਫ਼ਤਰ ਦੇ ਬਾਹਰ, ਤਾਂ ਫਿਰ ਅਗਲਾ ਕੀ ਸੋਚਿਆ ਕਿ ਅਗਲਾ ਪਲਾਨ ਕੀ ਹੈ? ਜੇਕਰ ਇਹ ਜੁਆਇਨਿੰਗ ਨਹੀਂ ਹੁੰਦੀ ਉਹਨਾਂ 15 ਦਿਨਾਂ ਦੇ ਅੰਦਰ ਅੰਦਰ, ਫਿਰ ਅਗਲਾ ਰਸਤਾ ਕੀ ਬਚਦਾ?
ਹਾਂਜੀ ਸਰ, ਹੁਣ ਦੇਖੋ ਅੱਗੇ ਜੂਨ ਦੀਆਂ ਛੁੱਟੀਆਂ ਆ ਰਹੀਆਂ ਜੀ, ਅਸੀਂ ਨਹੀਂ ਚਾਹੁੰਦੇ ਕਿ ਸਾਡਾ ਵੇਲਾ ਜਿਹੜਾ ਹੈਗਾ, ਸਾਡਾ ਵਕਤ ਖਰਾਬ ਹੋਵੇ। ਇਸ ਲਈ ਅਸੀਂ ਇਹ ਸੋਚ ਰਹੇ ਹਾਂ ਕਿ ਸਾਡਾ ਜੇ ਪੁਖਤਾ ਹੱਲ ਨਹੀਂ ਕੀਤਾ ਜਾਂਦਾ ਤਾਂ ਅਸੀਂ CM Bhagwant Mann ਸਾਹਿਬ ਦੇ ਪਿੰਡ ਜਾਵਾਂਗੇ, ਸਾਰੇ ਕੈਂਡੀਡੇਟ ਇਹੀ ਜੁਆਇਨਿੰਗ ਲੈਟਰ ਅਸੀਂ ਉਹਨਾਂ ਦੀ ਕੋਠੀ ਦੇ ਅੱਗੇ ਰੱਖ ਕੇ ਆਵਾਂਗੇ, ਕਿਉਂਕਿ ਅਸੀਂ ਇਹ ਕਾਗਜ਼ ਦੇ ਟੁਕੜੇ ਕੀ ਕਰਨੇ ਨੇ ਜੇ ਸਾਨੂੰ ਸਕੂਲਾਂ ਦੇ ਵਿੱਚ ਨਹੀਂ ਭੇਜਣਾ ਤਾਂ, ਕਿਉਂਕਿ ਮਸ਼ਹੂਰੀ ਤਾਂ ਇਹ ਕਰ ਦਿੰਦੇ ਨੇ, ਲੋਕਾਂ ਅੱਗੇ ਵਾਹ ਵਾਹ ਹੋ ਜਾਂਦੀ ਹੈ ਕਿ ਚਲੋ ਇੰਨੇ ਟੀਚਰ ਅੱਜ ਭਰਤੀ ਕਰਤੇ, ਕੱਲ੍ਹ 2000 ਕੱਲ੍ਹ ਕਰਕੇ ਹਟੇ ਨੇ, 5000 ਅੱਜ ਕਰਤਾ, ਅੰਕੜਾ 55,000 ਤੋਂ ਪਾਰ ਹੋ ਗਿਆ, 60,000 ਤੋਂ ਪਾਰ ਹੋ ਗਿਆ, ਪਰ ਅਸਲੀਅਤ ਲੋਕਾਂ ਨੂੰ ਕੁਝ ਨਹੀਂ ਪਤਾ ਲੱਗਦੀ, ਬਾਅਦ ਦੇ ਵਿੱਚੋਂ ਅਸੀਂ ਆਪ ਭਟਕਦੇ ਫਿਰਦੇ ਹਾਂ। ਇਹ ਗੱਲਾਂ ਹੁਣ ਜੇ ਲੋਕ TV ਤੇ ਵੇਖਣਗੇ ਤਾਂ ਉਹਨਾਂ ਨੂੰ ਪਤਾ ਚੱਲੂਗਾ ਕਿ ਜਿਹੜੇ ਉਹ ਕੱਲ੍ਹ ਪਰਸੋਂ 2600 ਟੀਚਰ ਭਰਤੀ ਕੀਤੇ ਸੀ, ਉਹਨਾਂ ਚੋਂ ਤਾਂ 200-300 ਹੀ ਸ਼ਾਇਦ ਜੁਆਇਨ ਕੀਤੇ ਨੇ, ਬਾਕੀ 1700-1800 ਆਪ ਭੌਂਕਦਾ ਫਿਰਦਾ ਸੜਕਾਂ ਦੇ ਉੱਤੇ।
ਤੁਸੀਂ ਕਿਹੜੇ ਜ਼ਿਲ੍ਹੇ ਤੋਂ ਆਉਂਦੇ ਹੋ?
ਅਸੀਂ ਫਾਜ਼ਿਲਕਾ ਜ਼ਿਲ੍ਹੇ ਤੋਂ ਆਉਂਦੇ ਹਾਂ ਸਰ।
ਤਾਂ ਤੁਸੀਂ ਫਾਜ਼ਿਲਕਾ ਜ਼ਿਲ੍ਹੇ ਤੋਂ, ਇੱਕ ਤਾਂ ਇੱਥੇ ਜਦੋਂ ਹਰ ਮੀਟਿੰਗ ਲਈ ਆਉਣਾ ਹੁੰਦਾ, ਪਤਾ ਕਿ 250-300 ਕਿਲੋਮੀਟਰ ਦਾ ਸਫ਼ਰ ਪਹਿਲਾਂ ਤੈਅ ਕਰਕੇ ਜਾਣਾ, ਇੱਥੇ ਆਉਣਾ, ਫਿਰ ਇੱਥੇ ਸੁਣੀ ਨਹੀਂ ਜਾਂਦੀ, ਫਿਰ ਨਿਰਾਸ਼ਾ ਪੱਲੇ ਪੈਂਦੀ।
ਨਿਰਾਸ਼ਾ ਸਰ ਹੋਣੀ ਹੈ ਸਰ, ਕਿਉਂਕਿ CM ਸਾਹਿਬ ਪਹਿਲਾਂ ਤਾਂ ਫੰਕਸ਼ਨ ਕਰਦੇ ਨੇ, ਮਸ਼ਹੂਰੀ ਕਰਦੇ ਨੇ। ਹੁਣ ਕੀ ਗੱਲ, ਜਿਹੜੀਆਂ ਉਹਨਾਂ ਨੇ ਐਡ ਕਰੀਆਂ ਨੇ ਇੰਨੀਆਂ ਭਰਤੀਆਂ, ਉਹਨਾਂ ਦੇ ਵਿੱਚੋਂ ਇਹ ਮਾਈਨਸ ਕਰਨਗੇ ਕਿ ਮਤਲਬ ਜੁਆਇਨਿੰਗ ਲੈਟਰ ਮਿਲਣ ਦੇ ਬਾਵਜੂਦ 126 ਵਾਲਾ ਬੱਚਾ ਲੱਗ ਰਿਹਾ ਸਰ, 130 ਵਾਲਾ, ਇਹ ਕੋਈ ਸਰ ਗੇਮ ਥੋੜੀ ਹੈ। ਫਿਰ ਤੁਸੀਂ ਰੇਸ ਹੀ ਲਵਾ ਲਓ ਵੀ ਜਿਹੜਾ ਘੇਰੇ ਦੇ ਵਿੱਚ ਆ ਗਿਆ ਆ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਮਤਲਬ ਐਜੂਕੇਸ਼ਨ ਦੀ ਕੋਈ ਵੈਲਿਊ ਨਹੀਂ ਨਾ। ਇੱਕ ਸਾਈਡ ਤਾਂ ਤੁਸੀਂ ਕਹਿ ਰਹੇ ਹੋ ਕਿ ਮਤਲਬ ਮੈਰਿਟ ਦੇ ਆਧਾਰ ਤੇ ਜਿਹੜੇ ਬੱਚਾ ਸਹੀ ਨੰਬਰ ਲਊਗਾ, ਜਿਹੜਾ ਮੈਰਿਟ ਹਾਈ ਹੋਏਗੀ, ਉਹ ਲੱਗੇਗਾ। ਦੂਸਰੀ ਸਾਈਡ ਸਰ 120 ਵਾਲਾ ਲੱਗ ਗਿਆ, 150 ਵਾਲਾ ਇੱਥੇ ਬੈਠਾ ਸਰ। ਕਿੱਥੋਂ ਦਾ ਇਨਸਾਫ ਹੈ ਇਹ? ਮੁੱਖ ਮੰਤਰੀ ਸਾਹਿਬ ਉਹਨੇ
ਫਿਰ ਸਰਕਾਰ ਦੇ ਜਿਹੜੇ ਦਾਅਵੇ ਕੀਤੇ ਜਾ ਰਹੇ ਆ, ਉਹ ਸਾਰੇ ਉਲਟ ਚੱਲ ਰਹੀ ਆ ਕਹਾਣੀ।
ਬਿਲਕੁਲ ਸਰ, ਸਾਨੂੰ ਜੁਆਇਨਿੰਗ ਲੈਟਰ ਮਿਲਣ ਤੋਂ ਬਾਅਦ ਵੀ ਜੁਆਇਨ ਨਹੀਂ ਕਰਵਾਇਆ ਜਾ ਰਿਹਾ, ਤਾਂ ਇਹਦਾ ਮਤਲਬ ਫਿਰ ਉਲਟੀ ਹੈ ਨਾ ਸਰ। ਕੋਈ ਸਾਡੇ ਨਾਲ ਕੋਈ ਰਾਬਤਾ ਨਹੀਂ ਕਰ ਰਿਹਾ ਆ ਕੇ ਇੱਥੇ, ਕੋਈ ਵੀ ਸਰਕਾਰ ਦਾ ਕੋਈ ਨੁਮਾਇੰਦਾ ਆ ਕੇ ਤਾਂ ਗੱਲ ਕਰੇ ਨਾ ਸਾਡੇ ਨਾਲ। ਜੇ ਜੁਆਇਨਿੰਗ ਲੈਟਰ ਦੇਣ ਲਈ ਐਡੀ ਵੱਡੀ ਮਸ਼ਹੂਰੀ ਕੀਤੀ ਜਾ ਸਕਦੀ ਹੈ, ਮੁੱਖ ਮੰਤਰੀ ਸਾਹਿਬ, ਸਿੱਖਿਆ ਮੰਤਰੀ ਸਾਹਿਬ ਉੱਥੇ ਆਉਂਦੇ ਨੇ, ਤੇ ਹੁਣ ਸਾਡੇ ਕੋਲ ਕਿਉਂ ਨਹੀਂ ਕੋਈ ਆ ਰਿਹਾ?
ਫਿਰ ਜਿਹੜੇ ਸਕੂਲਾਂ ਫਿਰ ਨੀਂਹ ਪੱਥਰ ਵੀ ਰੱਖਣ ਦੇ ਸਮਾਗਮ ਅੱਗੇ ਹਜ਼ਾਰਾਂ ਤੈਅ ਕੀਤੇ ਹੋਏ ਆ ਕਿ ਹਜ਼ਾਰਾਂ ਸਕੂਲਾਂ 'ਚ ਆਏ ਦਿਨ ਕੋਈ ਨਾ ਕੋਈ ਸਮਾਗਮ ਹੋਏਗਾ, ਨੀਂਹ ਪੱਥਰ ਵੀ ਰੱਖੇ ਜਾਣਗੇ, ਪਰ ਉਹਨਾਂ ਸਕੂਲਾਂ ਵਿੱਚ ਪੜ੍ਹਾਉਣ ਵਾਲੇ ਨਹੀਂ ਜਾਣਗੇ ਤਾਂ ਤੁਹਾਨੂੰ ਲੱਗਦਾ ਅਧੂਰੀ ਰਹੇਗੀ ਕਹਾਣੀ?
ਸਰ, ਉਹ ਮਸ਼ਹੂਰੀ ਵਾਸਤੇ ਹੈ ਸਾਰਾ ਕੁਝ। ਫਿਰ ਅਸੀਂ ਤਾਂ ਇਹੀ ਮੰਨਾਂਗੇ ਨਾ, ਜੇ ਸਾਨੂੰ ਜੁਆਇਨਿੰਗ ਨਹੀਂ ਦਿੱਤੀ ਜਾਂਦੀ ਜੁਆਇਨਿੰਗ ਲੈਟਰ ਮਿਲਣ ਦੇ ਬਾਵਜੂਦ ਵੀ, ਤੇ ਇਹਦਾ ਮਤਲਬ ਫਿਰ ਉਹ ਮਸ਼ਹੂਰੀ ਤੱਕ ਹੀ ਸੀਮਤ ਹੈ ਨਾ ਸਰ। ਇਹਦਾ ਮਤਲਬ ਸਾਡੇ ਨਾਲ ਕੋਈ ਰੋਜ਼ਗਾਰ ਵਾਲਾ ਤਾਂ ਨਹੀਂ। ਪੜ੍ਹੇ ਲਿਖੇ ਬੱਚੇ ਦੇਖੋ ਧਰਨਿਆਂ ਦੇ ਉੱਪਰ ਪਹਿਲਾਂ ਧਰਨੇ ਲਗਾ ਲਗਾ ਕੇ ਪੋਸਟਾਂ ਕਢਵਾਈਆਂ ਜਾਂਦੀਆਂ ਨੇ, ਫਿਰ ਸਰ ਪੇਪਰ ਦੇ ਕੇ ਮੈਰਿਟ ਤੇ ਆਉਣ ਦੇ ਬਾਵਜੂਦ ਵੀ, ਹਜੇ ਜੁਆਇਨਿੰਗ ਲੈਟਰ ਮਿਲਣ ਦੇ ਬਾਵਜੂਦ ਵੀ ਜੁਆਇਨ ਨਹੀਂ ਕਰਵਾਇਆ ਜਾ ਰਿਹਾ, ਤਾਂ ਤੁਸੀਂ ਆਪ ਸੋਚੋ ਸਰ, ਫਿਰ ਕਿਹੜੇ ਪਾਸੇ ਮਸ਼ਹੂਰੀ ਦਾ ਹੀ ਹੈ ਮਤਲਬ ਮੇਨ, ਫਿਰ ਹੋਰ ਤਾਂ ਕੁਝ ਨਹੀਂ।
ਫਿਰ ਤੁਹਾਡੇ ਕੋਲ ਇੱਕੋ ਰਸਤਾ ਬਚਦਾ ਹੈ ਕਿ ਸੜਕ ਤੇ ਆ ਕੇ ਸੰਘਰਸ਼ ਕਰਨਾ।
ਸੰਘਰਸ਼ ਤਾਂ ਸਰ ਫਿਰ ਕਰਨਾ ਹੀ ਹੈ ਸਰ ਆਪਦੇ ਹੱਕ ਵਾਸਤੇ। ਜੇ ਨਾ ਵੀ ਫਿਰ ਵੀ ਨਾ ਹੋਇਆ ਤਾਂ ਕੋਰਟ ਦਾ ਰੁਖ ਕਰਨਾ ਪਏਗਾ ਸਾਨੂੰ ਫਿਰ ਹੋਰ।
ਸਰਕਾਰ ਧਰਨੇ ਵਾਲਿਆਂ ਤੋਂ ਵੀ ਅੱਜ ਕੱਲ੍ਹ ਔਖੀ ਹੁੰਦੀ ਹੈ, ਕਹਿੰਦੇ ਕਿ ਜਾਂ ਤਾਂ ਧਰਨੇ ਲਾ ਲਓ ਜਾਂ ਸਾਡੇ ਨਾਲ ਗੱਲ ਕਰ ਲਓ, ਫਿਰ ਆਪਸ਼ਨ ਵੀ ਤਾਂ ਰੱਖਦੇ ਆ।
ਸਰ, ਗੱਲ ਕਰਨਗੇ ਤਾਂ ਫਿਰ ਸਾਨੂੰ ਕੀ ਜ਼ਰੂਰਤ ਹੈ ਸਰ ਧਰਨੇ ਲਗਾਉਣ ਦੀ? ਕੀ ਜ਼ਰੂਰਤ ਹੈ? ਜੇ ਸਰਕਾਰ ਆ ਕੇ ਕਿਸੇ ਪਲੇਟਫਾਰਮ ਤੇ ਗੱਲ ਕਰਦੀ, ਬੈਠ ਕੇ ਹੱਲ ਮਸਲੇ ਦਾ ਕੱਢਦੀ ਹੈ, ਤਾਂ ਧਰਨੇ ਲਗਾਉਣ ਦੀ ਸਰ ਲੋੜ ਹੀ ਨਹੀਂ ਪੈਂਦੀ। ਕੀ ਲੋੜ ਪਏਗੀ ਸਾਨੂੰ ਧਰਨੇ ਲਗਾਉਣ ਦੀ ਜੇਕਰ ਕੋਈ ਹੱਲ ਕੱਢਿਆ ਜਾਂਦਾ ਹੈ ਤਾਂ?
ਮਤਲਬ ਜਿਹੜੇ ਸਰਕਾਰ ਦੇ ਅਧਿਕਾਰੀ ਹੋਣ ਜਾਂ ਨੇਤਾ ਨੇ, ਉਹ ਜਿਹੜਾ ਕੁਝ ਕਹਿ ਰਹੇ ਨੇ, ਤੁਹਾਨੂੰ ਉਹਦੇ ਉਲਟ ਜਿਹੜੀਆਂ ਨੇ ਖੱਜਲ ਖੁਆਰੀਆਂ ਦਾ ਸਾਹਮਣਾ ਕਰਨਾ।
ਹਾਂਜੀ ਸਰ, ਦੇਖੋ ਸਾਡਾ ਇਹ ਭਰਤੀ ਦਾ ਪ੍ਰੋਸੈਸ ਚੱਲਦੇ ਨੂੰ ਕਿੰਨਾ ਟਾਈਮ ਹੋ ਗਿਆ। ਕੋਰਟ ਦੇ ਪਹਿਲਾਂ ਵੀ ਤਾਂ ਕਿੰਨੇ ਆਰਡਰ ਆਉਂਦੇ ਨੇ, ਹਫਤਾ 10-10 ਦਿਨ ਅਮਲ ਨਹੀਂ ਹੁੰਦਾ ਉਹਨਾਂ ਤੇ। ਇਹ ਤਾਂ ਕੋਰਟ ਦਾ ਆਰਡਰ ਆਇਆ ਵੀ ਨਹੀਂ, ਜਸਟ ਉਹਨਾਂ ਨੇ ਇਹ ਲਿਖਿਆ ਕਿ ਲਿਸਟ ਕੱਢੋ, ਲਿਸਟ ਕੱਢਣ ਲਈ ਕਿਹਾ ਤੇ ਸਟੇ ਲਗਾਤਾ। ਦੇਖੋ ਸਰ, ਇਹਦਾ ਮਤਲਬ ਫਿਰ ਜਾਂ ਤਾਂ ਸਰਕਾਰ ਦੀ ਸ਼ਹਿ ਤੇ ਉਦੋਂ ਕੰਮ ਨਹੀਂ ਕੀਤਾ ਜਾਂਦਾ, ਹੁਣ ਫਿਰ ਇਹਦਾ ਮਤਲਬ ਅਫਸਰ ਆਪਦੀ ਮਰਜ਼ੀ ਕਰ ਰਹੇ ਨੇ। ਪਹਿਲਾਂ ਕਿਉਂ ਨਹੀਂ ਕੋਰਟ ਦੇ ਆਰਡਰਾਂ ਤੇ ਅਮਲ ਹੁੰਦਾ? ਸਾਡੀ ਭਰਤੀ ਲਈ ਕਿੰਨੀ ਵਾਰ ਕੋਰਟ ਨੇ ਆਰਡਰ ਦਿੱਤੇ ਨੇ, ਉਦੋਂ ਕਿਉਂ ਨਹੀਂ ਹੋਇਆ ਅਮਲ ਸਰ ਇਹਦੇ ਤੇ?
ਤਾਂ ਇਹਨਾਂ ਦੇ ਹੱਥਾਂ ਵਿੱਚ ਜੁਆਇਨਿੰਗ ਲੈਟਰ ਤਾਂ ਨੇ ਜਿਹੜੇ ਮੁੱਖ ਮੰਤਰੀ Bhagwant Mann ਨੇ ਖੁਦ ਟੈਗੋਰ ਥੀਏਟਰ ਜਿਹੜਾ ਚੰਡੀਗੜ੍ਹ ਦੇ ਵਿੱਚ ਸਮਾਗਮ ਰੱਖ ਕੇ ਇਹਨਾਂ ਨੂੰ ਜਿਹੜੇ ਆ ਲੈਟਰ ਦੇ ਦਿੱਤੇ, ਪਰ ਜੁਆਇਨਿੰਗ ਨਹੀਂ ਕਰਵਾਈ ਗਈ। ਇਹਨਾਂ ਦਾ ਮੰਨਣਾ ਹੈ ਕਿ ਜੇਕਰ ਸਾਡੀ ਗੱਲ ਨਾ ਸੁਣੀ ਗਈ, ਝੂਠੇ ਜਿਹੜੇ ਇੱਕ ਦਾਅਵੇ ਕਰਨ ਤੋਂ ਬਾਅਦ ਸਾਨੂੰ ਰੋਕ ਦਿੱਤਾ ਗਿਆ, ਖੱਜਲ ਖੁਆਰ ਹੋਣ ਲਈ ਮਜਬੂਰ ਕਰ ਦਿੱਤਾ ਗਿਆ, ਇਸ ਤੋਂ ਬਾਅਦ ਅਸੀਂ ਸੰਘਰਸ਼ ਦਾ ਰਾਹ ਅਪਣਾਵਾਂਗੇ। ਵੱਡੀ ਗਿਣਤੀ ਦੇ ਵਿੱਚ ਸੈਂਕੜੇ ਉਹ ਨੌਜਵਾਨ ਨੇ ਜਿਹੜੇ ਸਕੂਲਾਂ ਵਿੱਚ ਜਾ ਕੇ ਪੜ੍ਹਾਉਣ ਦਾ ਜਿਨ੍ਹਾਂ ਨੇ ਕੰਮ ਕਰਨਾ ਸੀ, ਉਹ ਖੁਦ ਹਾਲੇ ਖੱਜਲ ਖੁਆਰੀ ਦਾ ਸਾਹਮਣਾ ਕਰ ਰਹੇ ਨੇ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.